Phagwara ਨਜ਼ਦੀਕ ਪਿੰਡ ਨਰੂੜ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਬੀਤੇ 10 ਦਿਨ ਪਹਿਲਾਂ ਹੋਈ ਬਾਰਿਸ਼ ਨਾਲ ਜਿੱਥੇ ਕਿਸਾਨਾਂ ਦੇ ਖੇਤਾਂ ਵਿੱਚ ਪਾਣੀ ਖੜਾ ਹੋਣ ਨਾਲ ਕਣਕ ਦੀ ਫਸਲ ਖਰਾਬ ਹੋਣ ਦਾ ਡਰ ਸਤਾ ਰਿਹਾ, ਉੱਥੇ ਹੀ ਪਿੰਡ ਦੇ ਇੱਕ ਕਿਸਾਨ ਵੱਲੋਂ ਜੇਸੀਬੀ ਲਗਾ ਕੇ ਖੇਤਾਂ ਵਿੱਚ ਡੂੰਘੇ ਖੱਡੇ ਕੀਤੇ ਜਾ ਰਹੇ ਹਨ। ਉੱਥੇ ਹੀ ਵਾਟਰ ਟੈਂਕਰ ਮੰਗਵਾ ਕੇ ਪਾਣੀ ਨੂੰ ਵੀ ਬਾਹਰ ਕੱਢਿਆ ਜਾ ਰਿਹਾ ਹੈ ਤਾਂ ਜੋ ਕਣਕ ਦੀ ਫਸਲ ਦਾ ਬਚਾਅ ਹੋ ਸਕੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਕਿਸਾਨ ਮੋਹਨ ਸਿੰਘ ਨੇ ਤਾਂ ਕਹਿਣਾ ਹੈ ਕਿ ਉਹਨਾਂ ਦਾ ਤਕਰੀਬਨ 15,000 ਰੁਪਏ ਦਾ ਖਰਚ ਆ ਚੁੱਕਾ ਹੈ ਤੇ ਤਕਰੀਬਨ 4 ਖੇਤ ਕਣਕ ਦੀ ਫਸਲ ਦੇ ਖਰਾਬ ਹੋ ਚੁੱਕੇ ਨੇ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਖਰਾਬ ਹੋਈ ਕਣਕ ਦੀ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ ਜੀ, ਕੀ ਨਾਮ ਤੇ ਕਿਹੜਾ ਪਿੰਡ ਹੈ ਜੀ?
ਮੋਹਨ ਸਿੰਘ, ਪਿੰਡ ਹੈ ਜਨੋਹਾ ਜੀ।
ਹਾਂਜੀ ਸਰ, ਅੱਜ ਤੁਸੀਂ ਖੇਤਾਂ ਦੇ ਵਿੱਚ ਆਹ ਲੱਗੇ ਹੋਏ ਹੋ ਜੀਸੀਬੀ ਲਗਾ ਕੇ ਟੋਏ ਪੱਟਣ, ਕੀ ਕਰਨਾ ਜੀ?
ਜ਼ਮੀਨ ਹੈ ਮੇਰੀ। ਇਹ ਪਿਛਲੇ ਮੀਂਹ ਪਏ ਆ ਜੀ ਤਿੰਨ ਚਾਰ, ਉਹਨਾਂ ਨਾਲ ਪਾਣੀ ਬਹੁਤ ਖੜ੍ਹ ਗਿਆ।
ਹਾਂਜੀ
ਉਸ ਤੋਂ ਬਾਅਦ ਜੇਸੀਬੀ ਨਾਲ ਟੋਏ ਪਟਾਏ ਜੀ।
ਜੀ।
ਟੋਏ ਪਟਾਉਣ ਤੋਂ ਬਾਅਦ ਫੇਰ ਵੀ ਪਾਣੀ ਨਿਕਲਿਆ ਨਹੀਂ ਪੂਰਾ, ਟੋਏ ਭਰ ਗਏ, ਫੇਰ ਵੀ ਕਣਕ 'ਚ ਪਾਣੀ ਖੜ੍ਹਾ।
ਜੀ,
ਉਸ ਤੋਂ ਬਾਅਦ ਅਸੀਂ ਟੈਂਕਰਾਂ ਨਾਲ ਪਾਣੀ ਬਾਹਰ ਕਢਾਉਂਦੇ ਹਾਂ ਜੀ।
ਠੀਕ ਹੈ। ਤੇ ਕਿੰਨੇ ਖੇਤ ਹੈ ਜੀ ਤੁਹਾਡੇ ਇੱਥੇ?
ਇੱਥੇ 6.5 ਖੇਤ ਹੈ ਜੀ ਮੇਰੇ, 4 ਕਿੱਲੇ ਮਰ ਗਏ ਤਕਰੀਬਨ, ਹਾਂ, ਮਰਨ ਦੇ ਕਿਨਾਰੇ ਆ।
ਮਰਨ ਦੇ ਕਿਨਾਰੇ ਹੀ ਆ, ਤਾਂ ਕੋਸ਼ਿਸ਼ ਕਰ ਰਹੇ ਹੋ।
ਫੇਰ ਵੀ ਅਸੀਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਮੰਨ ਲਓ ਤੁਹਾਡਾ ਹੁਣ ਕਿੰਨਾ ਕੁ ਖਰਚਾ ਆ ਗਿਆ ਇਹਨੂੰ?
ਸਾਡਾ ਜੀ 15,000 ਤਾਂ ਆਹੀ ਆ ਜਾਣਾ, 15-16 ਹਜ਼ਾਰ।
ਜੀ,
ਬਾਕੀ 4 ਕਿੱਲੇ ਦੇਖ ਲਓ ਵੀ ਲੱਖ 1.5 ਲੱਖ ਦਾ ਉਹ ਨੁਕਸਾਨ।
ਮਤਲਬ 1.5 ਲੱਖ ਦਾ ਮਤਲਬ ਕਣਕ ਦਾ ਨੁਕਸਾਨ ਹੈ।
ਹਾਂਜੀ ਹਾਂਜੀ ਹਾਂਜੀ
ਤਾਂ ਪਿਛਲੇ ਦਿਨੋਂ ਵੀ ਕਾਫੀ 15-20 ਦਿਨ ਲਗਾਤਾਰ ਮੀਂਹ ਪੈਂਦਾ ਰਿਹਾ ਸੀਗਾ, ਉਦੋਂ ਕਿੱਦਾਂ ਝੋਨੇ ਦਾ ਕੋਈ ਬਚਾਅ ਹੋਇਆ ਸੀਗਾ ਜੀ?
ਹਾਂਜੀ ਹਾਂਜੀ। ਝੋਨੇ ਦਾ ਬਹੁਤ ਝਾੜ ਘੱਟ ਜੀ ਹੋਇਆ।
ਹਾਂਜੀ,
ਝੋਨਾ ਦਾ ਤਕਰੀਬਨ ਜੀ ਛੇਆਂ ਖੇਤਾਂ 'ਚ 50-60 ਕੁਆਂਟਲ ਝੋਨਾ ਕੱਟ ਗਿਆ ਜੀ।
ਜ਼ਿਮੀਂਦਾਰ ਦਿਨੋਂ ਦਿਨ ਮਤਲਬ ਥੱਲੇ ਲੱਗਦਾ ਜਾ ਰਿਹਾ ਜੀ।
ਹਾਂਜੀ, ਜ਼ਿਮੀਂਦਾਰ ਥੱਲੇ ਹੀ ਲੱਗਦਾ ਜਾਂਦਾ ਜੀ ਦਿਨ ਦਿਨ ਪਰ ਦਿਨ। ਸਰਕਾਰਾਂ ਕੁਛ ਕਰ ਨਹੀਂ ਰਹੀਆਂ।
ਤੇ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ, ਤੁਹਾਡਾ ਜਿੱਦਾਂ ਕਣਕ ਦਾ ਨੁਕਸਾਨ ਹੋਇਆ
ਸਰਕਾਰ ਤੋਂ ਅਸੀਂ ਮੁਆਵਜ਼ੇ ਦੀ ਮੰਗ ਕਰਦੇ ਹਾਂ ਜੀ। 4 ਕਿੱਲੇ ਦੇ ਕਰੀਬ ਕਣਕ ਖਤਮ ਹੋ ਜਾਣੀ ਹੈ, ਜਿਹਦਾ ਮੁਆਵਜ਼ਾ ਮਿਲਣਾ ਚਾਹੀਦਾ।
ਜੀ? ਜੀ, ਤੇ ਹੁਣ ਕਿੰਨੇ ਕੁ ਟੈਂਕਰ ਕੱਢ ਦਿੱਤੇ ਆ ਜੀ ਪਾਣੀ ਦੇ?
ਅਸੀਂ ਜੀ ਹਾਲੇ 2 ਟੈਂਕਰ ਕੱਢੇ ਆ, ਘੱਟੋ ਘੱਟ 7-8 ਟੈਂਕਰ ਹੋਰ ਨਿਕਲ ਜਾਣ ਜੀ।
ਠੀਕ ਹੈ।
ਫਗਵਾੜਾ ਨਜ਼ਦੀਕ ਪਿੰਡ ਨਰੂੜ ਦੇ ਕਿਸਾਨਾਂ ਦੀਆਂ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਨਾਲ ਕਿਸਾਨਾਂ ਦਾ ਭਾਰੀ ਨੁਕਸਾਨ ਹੋ ਰਿਹਾ ਹੈ। ਬੀਤੇ 10 ਦਿਨ ਪਹਿਲਾਂ ਹੋਈ ਬਾਰਿਸ਼ ਨਾਲ ਜਿੱਥੇ ਕਿਸਾਨਾਂ ਦੇ ਖੇਤਾਂ ਵਿੱਚ ਪਾਣੀ ਖੜਾ ਹੋਣ ਨਾਲ ਕਣਕ ਦੀ ਫਸਲ ਖਰਾਬ ਹੋਣ ਦਾ ਡਰ ਸਤਾ ਰਿਹਾ, ਉੱਥੇ ਹੀ ਪਿੰਡ ਦੇ ਇੱਕ ਕਿਸਾਨ ਵੱਲੋਂ ਜੇਸੀਬੀ ਲਗਾ ਕੇ ਖੇਤਾਂ ਵਿੱਚ ਡੂੰਘੇ ਖੱਡੇ ਕੀਤੇ ਜਾ ਰਹੇ ਹਨ। ਉੱਥੇ ਹੀ ਵਾਟਰ ਟੈਂਕਰ ਮੰਗਵਾ ਕੇ ਪਾਣੀ ਨੂੰ ਵੀ ਬਾਹਰ ਕੱਢਿਆ ਜਾ ਰਿਹਾ ਹੈ ਤਾਂ ਜੋ ਕਣਕ ਦੀ ਫਸਲ ਦਾ ਬਚਾਅ ਹੋ ਸਕੇ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਕਿਸਾਨ ਮੋਹਨ ਸਿੰਘ ਨੇ ਤਾਂ ਕਹਿਣਾ ਹੈ ਕਿ ਉਹਨਾਂ ਦਾ ਤਕਰੀਬਨ 15,000 ਰੁਪਏ ਦਾ ਖਰਚ ਆ ਚੁੱਕਾ ਹੈ ਤੇ ਤਕਰੀਬਨ 4 ਖੇਤ ਕਣਕ ਦੀ ਫਸਲ ਦੇ ਖਰਾਬ ਹੋ ਚੁੱਕੇ ਨੇ। ਉਹਨਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਖਰਾਬ ਹੋਈ ਕਣਕ ਦੀ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।